ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਅੱਜ ਖਬਰ ਜੁੜੀ ਆ, ਉਹ ਪੰਜਾਬ ਦੇ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਦੇ ਨਾਲ ਜੁੜੀ ਆ ਤੇ ਉਹਨਾਂ ਦੀ ਸਿਹਤ ਦੇ ਨਾਲ ਜੁੜੀ ਹੋਈ ਆ। ਤੁਹਾਨੂੰ ਦੱਸ ਦਈਏ ਕਿ ਕਰੀਬ ਪਿਛਲੇ ਦਿਨਾਂ ਤੋਂ ਭਗਵੰਤ ਮਾਨ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਜਿਹੜਾ ਦਾਖਲ ਆ ਤੇ ਉਹਨਾਂ ਦੀ ਜਿਹੜੀ ਅਟਾਰਨੀ ਦਾ ਦਬਾਅ ਪੈਣ ਕਰਕੇ ਜਿਹੜਾ ਆਪਾਂ ਇਹ ਕਹਿ ਦਈਏ ਫੇਫੜਿਆਂ ਦੇ ਉੱਤੇ ਜਿਹੜਾ ਦਬਾਅ ਜਿਹੜਾ ਪੈ ਰਿਹਾ, ਉਹਦੇ ਵਿੱਚ ਸੋਜ ਦੱਸੀ ਜਾ ਰਹੀ ਹੈ ਡਾਕਟਰਾਂ ਵੱਲੋਂ। ਤੇ ਦਬਾਅ ਪੈਣ ਕਰਕੇ ਸੀਐਮ ਦਾ ਜਿਹੜਾ ਬਲੱਡ ਪ੍ਰੈਸ਼ਰ ਆ, ਉਹ ਵੱਧਦਾ ਘਟਦਾ ਰਹਿੰਦਾ ਹੈਗਾ। ਦਿਲ ਦੇ ਨਾਲ ਸੰਬੰਧਿਤ ਕੁਝ ਜ਼ਰੂਰੀ ਟੈਸਟ ਨੇ ਜਿਹੜੇ ਉਹ ਡਾਕਟਰਾਂ ਵੱਲੋਂ ਕੀਤੇ ਗਏ ਨੇ। ਤੁਹਾਨੂੰ ਇਹ ਵੀ ਦੱਸ ਦਈਏ ਕਿ ਰਿਪੋਰਟ ਮਗਰੋਂ ਜਿਹੜਾ ਇੱਕ ਕੋਈ ਅਹਿਮ ਫੈਸਲਾ ਜਿਹੜਾ ਡਾਕਟਰਾਂ ਵੱਲੋਂ ਲਿਆ ਜਾਵੇਗਾ ਕਿ ਅਜੇ ਮਾਨ ਦੀ ਜਿਹੜੀ ਸਿਹਤ ਆ, ਉਹ ਬਿਲਕੁਲ ਠੀਕ ਆ। Doctor R K Jaiswal, director ਅਤੇ ਐਸਓਡੀ ਕਾਰਡੀਓਲੋਜੀ ਵਿਭਾਗ, ਫੋਰਟਿਸ ਹਸਪੀਟਲ ਮੋਹਾਲੀ ਵੱਲੋਂ ਜਿਹੜਾ ਇਹ ਦੱਸਿਆ ਜਾ ਰਿਹਾ ਹੈਗਾ ਕਿ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ ਭਗਵੰਤ ਮਾਨ, ਉਹਨਾਂ ਦੇ ਜਿਹੜਾ ਦਿਲ ਦੇ ਨਾਲ ਸੰਬੰਧਿਤ ਕੁਝ ਇੰਜਰੀਆਂ ਨੇ, ਉਹਨਾਂ ਤੇ ਜਿਹੜੀ ਸੋਜ ਆ ਤੇ ਉਸ ਕਰਕੇ ਜਿਹੜਾ ਉਹਨਾਂ ਨੂੰ ਉੱਥੇ ਭਰਤੀ ਹੋਣਾ ਪਿਆ, ਪਰ ਉਹਨਾਂ ਦੀ ਜਿਹੜੀ ਸਿਹਤ ਆ, ਉਹ ਫਿਲਹਾਲ ਠੀਕ ਦੱਸੀ ਜਾ ਰਹੀ ਆ। ਤੇ ਦੂਜੇ ਪਾਸੇ ਆਪਾਂ ਨਾਲ ਹੀ ਗੱਲ ਕਰਦੇ ਹਾਂ ਕਿ ਬਿਕਰਮਜੀਤ ਸਿੰਘ ਮਜੀਠੀਆ ਅਕਾਲੀ ਦਲ ਵੱਲੋਂ ਭਗਵੰਤ ਮਾਨ ਦੀ ਸਿਹਤ ਦੀ ਜਿਹੜੀ ਕਾਮਯਾਬੀ ਲਈ ਆਪਾਂ ਇਹ ਕਹਿ ਲਈਏ ਕਿ ਉਹਨਾਂ ਦੀ ਅਰਦਾਸ ਕੀਤੀ ਆ ਕਿ ਉਹਨਾਂ ਦੀ ਜਿਹੜੀ ਸਿਹਤ ਆ, ਉਹ ਠੀਕ ਰਹੇ। ਤੇ ਦੂਜੇ ਪਾਸੇ ਅਕਾਲੀ ਦਲ ਦੇ ਇੱਕ ਹੋਰ ਬੁਲਾਰੇ ਨੇ ਜਿਹੜਾ ਕਿ ਜਿੱਥੇ ਭਗਵੰਤ ਮਾਨ ਦੀ ਜਿਹੜੀ ਸਿਹਤ ਨੂੰ ਲੈ ਕੇ ਹਵਾਲਾ ਦਿੱਤਾ ਗਿਆ ਕਿ ਉਹਨਾਂ ਦੀ ਅਰਦਾਸ ਕੀਤੀ ਗਈ ਹੈ ਕਿ ਉਹ ਜਲਦੀ ਠੀਕ ਹੋਣ, ਪਰ ਦੂਜੇ ਪਾਸੇ ਉਹਨਾਂ ਵੱਲੋਂ ਇੱਕ ਟਰੋਲ ਵੀ ਕੀਤਾ ਗਿਆ। ਉਹਨਾਂ ਵੱਲੋਂ ਕਿਹਾ ਗਿਆ ਕਿ ਅਕਾਲੀ ਦਲ ਦੇ ਨੁਮਾਇੰਦੇ ਵੱਲੋਂ ਕਿ ਭਗਵੰਤ ਮਾਨ ਜਿਹੜਾ ਕਲੀਨਿਕ ਮੁਹੱਲੇ ਬਣਾਏ ਨੇ, ਹੁਣ ਆਪਣਾ ਇਲਾਜ ਕਲੀਨਿਕ ਮੁਹੱਲਿਆਂ ਦੇ ਵਿੱਚ ਕਿਉਂ ਨਹੀਂ ਕਰਾਉਂਦਾ, ਕਿ ਫੋਰਟਿਸ ਹਸਪਤਾਲ ਜਿਹੜਾ ਕਿ ਬਾਦਲਾਂ ਨੇ ਬਣਾਇਆ ਹੋਇਆਗਾ, ਬਾਦਲ ਪਰਿਵਾਰ ਨੇ ਬਣਾਇਆ ਹੋਇਆਗਾ ਮੁਹਾਲੀ ਦੇ ਵਿੱਚ, ਤੇ ਉੱਥੇ ਸੀਐਮ ਨੂੰ ਜਿਹੜਾ ਭਰਤੀ ਹੋਣਾ ਪਿਆਗਾ। ਤੁਹਾਨੂੰ ਦੱਸ ਦਈਏ ਕਿ ਵਿਰੋਧੀ ਨਾਲ ਦੀ ਨਾਲ ਇੱਕ ਪਾਸੇ ਜਿਹੜਾ ਸਿਹਤਯਾਬੀ ਦੀ ਅਰਦਾਸ ਕਰਦੇ ਨੇ, ਜਾਂ ਆਪਾਂ ਇਹ ਕਹਿ ਲਈਏ ਕਿ ਉਤਲੇ ਮਨੋਂ ਕਰਦੇ ਨੇ ਜਾਂ ਵਿਚਲੇ ਮਨੋਂ ਕਰਦੇ ਆ, ਪ੍ਰਮਾਤਮਾ ਜਾਣਦਾ ਗਾ। ਪਰ ਨਾਲ ਦੀ ਨਾਲ ਜਿੱਥੇ ਨੇ ਕਿ ਉਹ ਟਰੋਲ ਵੀ ਕਰਦੇ ਨੇ। ਜਿਸ ਤਰ੍ਹਾਂ ਹੁਣ ਪਹਿਲਾਂ ਟਰੋਲ ਕੀਤਾ ਜਾ ਰਿਹਾ ਸੀ ਕਿ ਭਗਵੰਤ ਮਾਨ ਦੀ ਸਿਹਤ ਨੂੰ ਲੈ ਕੇ ਜਿਹੜਾ ਕਿਹਾ ਜਾ ਰਿਹਾ ਸੀ ਕਿ ਸ਼ਰਾਬ ਵੱਧ ਘੱਟ ਪੀਣ ਦੇ ਨਾਲ ਇਹ ਕੁਝ ਹੋ ਗਿਆ। ਸੋਸ਼ਲ ਮੀਡੀਆ ਤੇ ਜਿਹੜੀ ਇੱਕ ਫੋਟੋ ਵੀ ਵਾਇਰਲ ਹੋ ਰਹੀ ਆ, ਵੈਸੇ ਉਹ ਫੋਟੋ ਪੁਰਾਣੀ ਦੱਸੀ ਜਾ ਰਹੀ ਹੈ ਭਗਵੰਤ ਮਾਨ ਦੀ ਜਿਹੜੇ ਕਿ ਬੈੱਡ ਤੇ ਪਏ ਨੇ, ਪਰ ਉਹ ਫੋਟੋ ਜਿਹੜੀ ਆ ਕਾਫੀ ਪੁਰਾਣੀ ਹੈ, ਜਿਹੜੀ ਉਹ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਜਾ ਰਹੀ ਆ।
ਤੇ ਦੂਜੀ ਗੱਲ ਆਪਾਂ ਇਹ ਕਰਦੇ ਹਾਂ ਕਿ ਲੋਕਾਂ ਵੱਲੋਂ ਤਰ੍ਹਾਂ ਤਰ੍ਹਾਂ ਦੇ ਕਮੈਂਟ ਕੀਤੇ ਜਾ ਰਹੇ ਨੇ। ਕੁਝ ਲੋਕ ਉਹਨਾਂ ਦੀਆਂ ਦੁਆਵਾਂ ਮੰਗ ਰਹੇ ਨੇ ਕਿ ਜਲਦੀ ਠੀਕ ਹੋ ਹੋ ਕੇ ਜਨਤਾ ਦੇ ਵਿੱਚ ਆਉਣ ਤੇ ਆਪਣੇ ਪਰਿਵਾਰ ਦੇ ਵਿੱਚ ਆਉਣ। ਕੁਝ ਲੋਕਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਜਿਹੜਾ ਭਗਵੰਤ ਮਾਨ ਵੱਲੋਂ, ਸੀਐਮ ਵੱਲੋਂ ਜਿਹੜਾ ਨਿਰਦੋਸ਼ ਸਿੱਖਾਂ ਨੂੰ ਜਿਹੜਾ ਆਪਾਂ ਇਹ ਕਹਿ ਲਈਏ ਜਿਨ੍ਹਾਂ ਨੇ ਜ਼ਿਕਰ ਕੀਤਾ ਗਾ, ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀ ਨੇ ਜਿਹੜੇ ਦਸ ਨੇ, ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਤੇ ਤੀਹ ਚਾਲੀ ਦੇ ਕਰੀਬ ਜਿਹੜੇ ਸਿੰਘ ਨੇ ਉਹ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਬੰਦ ਨੇ, ਵੱਡੀ ਗਿਣਤੀ ਵਿੱਚ ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ ਬੰਦ ਨੇ। ਤੇ ਉਹਨਾਂ ਲੋਕਾਂ ਵੱਲੋਂ ਵੀ ਟਰੋਲ ਕੀਤਾ ਜਾ ਰਿਹਾ, ਕਹਿੰਦੇ ਕਿ ਭਗਵੰਤ ਮਾਨ ਨੇ ਜਿਹੜਾ ਝੂਠਾ ਜਿਹੜੀ ਕਾਰਵਾਈ ਕੀਤੀ ਹੈ ਤੇ ਉਹਦਾ ਜਿਹੜਾ ਨਤੀਜਾ ਅੱਜ ਸੀਐਮ ਭੋਗ ਰਹੇ ਨੇ। ਕਿ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਪਰਿਵਾਰ ਵੀ ਪਿੱਛੇ ਨੇ, ਉਹਨਾਂ ਦੇ ਬੱਚੇ ਵੀ ਪਿੱਛੇ ਨੇ, ਜਿਸ ਤਰ੍ਹਾਂ ਡੇਢ ਸਾਲ ਹੋ ਗਿਆ ਕਾਲੇ ਪਾਣੀ ਦੇ ਵਿੱਚ ਸਿੱਟੇ ਹੋਏ ਨੇ। ਇਸ ਕਰਕੇ ਕਹਿੰਦੇ ਭਗਵੰਤ ਮਾਨ ਨੂੰ ਉਹਨਾਂ ਨੌਜਵਾਨਾਂ ਦਾ, ਉਹਨਾਂ ਭੈਣ ਭਰਾਵਾਂ ਦਾ ਤਾਂ ਉਹਨਾਂ ਬੱਚਿਆਂ ਦਾ ਕਹਿੰਦੇ ਪਾਪ ਲੱਗ ਗਿਆ, ਪਾਪ ਮਾਰ ਗਿਆ, ਇਸ ਕਰਕੇ ਭਗਵੰਤ ਮਾਨ ਬਿਮਾਰ ਹੋ ਗਏ। ਤੇ ਇਹ ਇੱਕ ਕੁਦਰਤੀ ਵਰਤਾਰਾ ਵੀ ਆਪਾਂ ਇਹ ਕਹਿ ਲਈਏ ਕਿ ਹਰ ਇੱਕ ਦਾ ਸਰੀਰ ਆ ਜਿਹੜਾ ਉਹ ਪਤਾ ਨਹੀਂ ਕਦੋਂ ਜਿਹੜਾ ਡੈਮੇਜ ਹੋ ਜੇ, ਕਦੋਂ ਜਿਹੜਾ ਕਿਹੜਾ ਪੁਰਜਾ ਜਿਹੜਾ ਆਪਾਂ ਕਹਿ ਦਈਏ ਕਿ ਮਸ਼ੀਨ ਵਾਂਗੂ ਖੜ੍ਹ ਜਾਵੇ। ਤੇ ਇਹ ਤਾਂ ਹਰ ਇੱਕ ਦਾ ਜਿਹੜਾ ਬਿਮਾਰੀ ਹੈ ਕਿਸੇ ਨੂੰ ਵੀ ਆ ਸਕਦੀ ਆ, ਇਹਦੇ 'ਤੇ ਆਪਾਂ ਨੂੰ ਬਹੁਤਾ ਖੁਸ਼ ਵੀ ਨਹੀਂ ਹੋਣਾ ਚਾਹੀਦਾ, ਕਿਉਂਕਿ ਇਹ ਕੁਦਰਤੀ ਵਰ ਵਰਤਾਰਾ ਹੈਗਾ ਜਿਹੜਾ ਬਿਮਾਰੀ ਦਾ ਜਿਹੜਾ ਕਾਰਨ ਨੇ, ਰੀਜਨ ਨੇ, ਕਈ ਤਰ੍ਹਾਂ ਦੇ ਹੋ ਸਕਦੇ ਨੇ। ਜ਼ਰੂਰੀ ਨਹੀਂ ਕਿ ਕਿਸੇ ਨੂੰ ਕੁਛ ਖਾਣ ਪੀਣ ਦੇ ਨਾਲ ਹੋ ਸਕਦਾ ਗਾ। ਕਈ ਚੰਗੇ ਭਲੇ ਵੀ ਆਪਾਂ ਦੇਖਦੇ ਹਾਂ ਕਿ ਉਹਨਾਂ ਨੂੰ ਵੀ ਜਿਹੜੀਆਂ ਆਪਾਂ ਕਹਿ ਦਿੰਦੇ ਹਾਂ ਵੀ ਇਹ ਤਾਂ ਕੋਈ ਖਾਂਦਾ ਪੀਂਦਾ ਵੀ ਨਹੀਂ ਸੀ ਬੰਦਾ, ਉਹਨੂੰ ਵੀ ਬਿਮਾਰੀਆਂ ਲੱਗ ਜਾਂਦੀਆਂ ਨੇ। ਇਹ ਇੱਕ ਕੁਦਰਤੀ ਆਪਾਂ ਕਹਿ ਦਈਏ ਵਰਤਾਰਾ ਗਾ। ਆਪਾਂ ਕਹਿੰਦੇ ਹਾਂ ਕਿ ਜਲਦੀ ਜਿਹੜਾ ਭਗਵੰਤ ਮਾਨ ਦੀ ਜਿਹੜੀ ਸਿਹਤ ਉਹ ਠੀਕ ਹੋਵੇ ਅਤੇ ਜਲਦੀ ਆਪਣੇ ਪਰਿਵਾਰ ਦੇ ਵਿੱਚ ਆਉਣ ਅਤੇ ਨਾਲ ਲੋਕਾਂ ਨਾਲ ਰਾਬਤਾ ਕਰਨ। ਅਤੇ ਅਸੀਂ ਤਾਂ ਰੱਬ ਅੱਗੋਂ ਇਹ ਵੀ ਦੁਆ ਮੰਗਦੇ ਹਾਂ ਕਿ ਜਿ ਜਿਸ ਤੋਂ ਹਸਪਤਾਲ ਦੀ ਛੁੱਟੀ ਮਿਲਦੇ ਹੀ ਭਗਵੰਤ ਮਾਨ ਸਭ ਤੋਂ ਪਹਿਲਾਂ ਜਿਹੜੇ ਬੰਦੀ ਸਿੰਘ ਬਣਾਏ ਨੇ ਜਿਹੜੇ ਨਵੇਂ, ਉਹਨਾਂ ਨੂੰ ਸਾਰਿਆਂ ਨੂੰ ਰਿਹਾਈ ਦਾ ਜਿਹੜਾ ਔਡਰ ਦੇਵੇ। ਐਨ ਐਸ ਏ ਨਾਲ ਦੀ ਨਾਲ ਜਿਹੜੀ ਇੱਕ ਮਿੰਟ ਦੇ ਵਿੱਚ ਟੁੱਟ ਸਕਦੀ ਆ। ਕਿ ਅਸੀਂ ਜਿੱਥੇ ਭਗਵੰਤ ਮਾਨ ਦੀ ਅਰਦਾਸ ਕਰਦੇ ਹਾਂ ਕਿ ਜਲਦੀ ਠੀਕ ਹੋਵੇ, ਉੱਥੇ ਇਹ ਵੀ ਨਾਲ ਅਰਦਾਸ ਕਰਦੇ ਹਾਂ, ਭਗਵੰਤ ਮਾਨ ਨੂੰ ਬੇਨਤੀ ਕਰਦੇ ਹਾਂ ਕਿ ਜਿੰਨ ਜਿਹੜੇ ਵੀ ਜਿੰਨੇ ਵੀ ਕੈਦੀ ਨੇ, ਨਵੇਂ ਕੈਦੀ ਨੇ, ਜਿੰਨੇ ਵੀ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ, ਚਾਹੇ ਪੰਜਾਬ ਦੀਆਂ ਜੇਲ੍ਹਾਂ 'ਚ ਬੰਦ ਆ, ਉਹ ਵੀ ਨਾਲ ਦੀ ਨਾਲ ਛੱਡੇ ਜਾਣ। ਅਤੇ ਬਾਕੀ ਜਿਹੜੇ ਤੀਹ ਤੀਹ ਬੱਤੀ ਬੱਤੀ ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਨੇ ਅਤੇ ਉਹਨਾਂ ਦੀ ਵੀ ਜਿਹੜੀ ਭਗਵੰਤ ਮਾਨ ਚਾਰਾਜੋਈ ਜਿਹੜੀ ਕਰ ਸਕਣ, ਤਾਂ ਕਿ ਲੋਕ ਹੋਰ ਵੀ ਤੁਹਾਨੂੰ ਤੰਦਰੁਸਤੀ ਦੀਆਂ ਜਿਹੜੀਆਂ ਅਰਦਾਸਾਂ ਨੇ, ਪਰਮਾਤਮਾ ਕਰੇ ਕਿ ਤੁਸੀਂ ਲੰਬੀ ਉਮਰ ਭੋਗੋ।
ਤੇ ਤੁਸੀਂ ਜਿਹੜਾ ਇਹ ਕਾਰਜ ਜੇ ਤੁਸੀਂ ਕਰਦੇ ਹੋ ਇੱਕ ਪੰਜਾਬ ਦੇ ਲਈ, ਪੰਜਾਬ ਦੇ ਨੌਜਵਾਨਾਂ ਲਈ, ਪੰਜਾਬ ਦੇ ਸਿੱਖ ਕੌਮ ਦੇ ਲਈ, ਕਿਉਂਕਿ ਸਿੱਖ ਕੌਮ ਕਿਸੇ ਦਾ ਵੈਰੀ ਨਹੀਂ, ਨਾ ਦੁਸ਼ਮਣ ਆ। ਠੀਕ ਆ ਕਿ ਹਰੇਕ ਦੇ ਵਿਚਾਰਾਂ ਦੇ ਵਿੱਚ ਮਤਭੇਦ ਜ਼ਰੂਰ ਹੁੰਦੇ ਨੇ, ਪਰ ਸਰਕਾਰ ਦਾ ਜਿੰਨਾ ਕੁ ਬਣਦਾ ਸੀ ਉਸ ਤੋਂ ਵੱਧ ਜਿਹੜਾ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀ ਨੂੰ ਜਿਹੜਾ ਉਹ ਆਪਾਂ ਇਹ ਕਹਿ ਦਈਏ ਕਿ ਭੁਗਤਣਾ ਪੈ ਰਿਹਾ, ਇੰਨਾ ਜਿਹੜਾ ਉਹਨਾਂ ਦਾ ਕੋਈ ਵੀ ਜਿਹੜਾ ਕੇਸ ਨਹੀਂ ਬਣਦਾ ਸੀ। ਪਰ ਚਲੋ ਫਿਰ ਵੀ ਜਿਹੜਾ ਆਪਾਂ ਇਹ ਗੱਲ ਕਰਦੇ ਹਾਂ ਕਿ ਭਗਵੰਤ ਮਾਨ ਜਿਹੜਾ ਆਪਾਂ ਤੰਦਰੁਸਤ ਹੋਵੇ ਤੇ ਜਲਦੀ ਜਿਹੜਾ ਹਸਪਤਾਲ ਤੋਂ ਬਾਹਰ ਆਵੇ ਅਤੇ ਨਾਲ ਦੀ ਨਾਲ ਆ ਕੇ ਜਿਹੜਾ ਉਹਨਾਂ ਸਿੰਘਾਂ ਦੇ ਜਿਹੜੇ ਬੰਦੀ ਸਿੰਘ ਨੇ ਬਣਾਏ ਗਏ ਨੇ, ਉਹਨਾਂ ਦਾ ਵੀ ਜਿਹੜਾ ਹਾਲ ਚਾਲ ਜਾਣੇ ਤੇ ਉਹਨਾਂ ਨੂੰ ਵੀ ਜਿਹੜਾ ਆਪਣਾ ਦੁੱਖ ਸਮਝਦੇ ਹੋਏ ਉਹਨਾਂ ਨੂੰ ਵੀ ਜਲਦੀ ਜਿਹੜਾ ਰਿਹਾਈ ਦੇ ਜਿਹੜੇ ਆਰਡਰ ਦੇਵੇ। ਤੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ ਕਮੈਂਟ ਲਿਖਣੇ ਨਾ ਭੁੱਲਣਾ। ਤੁਸੀਂ ਵੇਖਦੇ ਰਹੋ PUNJABI VIRSA TV, ਮੈਂ ਹਾਂ ਮੱਖਣ ਸਿੰਘ ਉੱਭਾ।